ਵਾਓ!
ਲਓ ਜੀ, ਪਕੌੜੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਪਰ ਅੱਜ ਜੋ ਮੈਂ ਪਕੌੜੇ ਬਣਾ ਰਹੀ ਹਾਂ ਉਹ ਹੈ ਸਾਬਤ ਕੜ੍ਹੀ ਪੱਤੇ ਦੇ ਪਕੌੜੇ, ਇੰਨੇ ਟੇਸਟੀ, ਕਰੰਚੀ ਤੇ ਕ੍ਰਿਸਪੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A jyoti maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਇਹੀ ਅਰਦਾਸ ਹੁੰਦੀ ਹੈ ਸਾਰਿਆਂ ਲਈ, ਤੇ ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਤੁਹਾਨੂੰ ਕਾਰੋਬਾਰਾਂ 'ਚ ਤੁਹਾਡੇ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਇਹ ਹੈਗੇ ਜੀ, ਮੈਂ ਪਕੌੜੇ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਇਹ ਹੈਗਾ ਜੀ ਕੜ੍ਹੀ ਪੱਤਾ, ਬਹੁਤ ਹੀ ਹੈਲਥੀ ਆ, ਸਾਡੀ ਸਿਹਤ ਵਾਸਤੇ ਬਹੁਤ ਵਧੀਆ। ਇਸ ਤਰ੍ਹਾਂ ਕੜ੍ਹੀ ਪੱਤੇ ਨੂੰ ਮੈਂ ਫਰੈਸ਼ ਲੈ ਲਿਆ ਸੀ, ਧੋ ਕੇ ਸਾਫ਼ ਕਰ ਲਿਆ। ਉਸ ਤੋਂ ਬਾਅਦ ਜੀ ਇਹਦੀਆਂ ਡੰਡੀਆਂ ਇਸ ਤਰ੍ਹਾਂ ਪੱਤਿਆਂ ਸਮੇਤ ਇਹਨਾਂ ਡੰਡੀਆਂ ਤੋੜ ਲੈਣੀਆਂ ਆ। ਇੱਕ ਕੌਲੀ ਬੇਸਣ ਦੀ ਲਈ ਆ, ਟੇਸਟ ਦੇ ਅਕੋਰਡਿੰਗ ਨਮਕ ਲਿਆ ਆ, ਹਾਫ ਟੀ ਸਪੂਨ ਲਈ ਆ ਹਲਦੀ ਜੀ, ਥੋੜ੍ਹਾ ਜਿਹਾ ਮੈਂ ਲਈ ਆ ਅਜਵੈਣ, ਅਜਵੈਣ ਇਸ ਨਾਲ ਹੱਥ ਦੇ ਨਾਲ ਕਰਸ਼ ਕਰਕੇ ਪਾਣੀ ਹੈ। ਥੋੜ੍ਹਾ ਜਿਹਾ ਲਿਆ ਮੈਂ ਧਨੀਆ ਪਾਊਡਰ ਇੱਕ ਚਮਚ ਛੋਟਾ, ਅਤੇ ਹਾਫ ਚਮਚ ਲਿਆ ਜੀ ਮੈਂ ਕੁੱਟੀ ਹੋਈ ਲਾਲ ਮਿਰਚ। ਅਤੇ ਹੁਣ ਮੈਂ ਇੱਕ ਪੈਨ ਲਈ ਆ, ਉਹਦੇ ਵਿੱਚ ਪਾਣਾ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਹੀ ਪਾਇਓ, ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਆ। ਨਾ ਪਿਆਜ਼, ਨਾ ਅਦਰਕ ਪੈਂਦਾ ਆ, ਨਾ ਹੀ ਇਹਦੇ ਵਿੱਚ ਕੋਈ ਹੋਰ ਚੀਜ਼, ਆਲੂ ਪੈਂਦੇ ਆ। ਥੋੜ੍ਹੀ ਜਿਹੀ ਮੈਂ ਹਿੰਗ ਪਾਈ ਆ। ਹਿੰਗ ਪਾਉਣ ਤੋਂ ਬਾਅਦ ਜੀ ਇਹਨੂੰ ਮੈਂ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਇਸ ਤਰ੍ਹਾਂ ਮਿਕਸ ਕਰਦੇ ਜਾਣਾ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ, ਕਈ ਵਾਰ ਪਾਣੀ ਜ਼ਿਆਦਾ ਹੋ ਜਾਂਦਾ। ਤੁਹਾਨੂੰ ਮੈਂ ਦੱਸੂਗੀ ਕਿ ਇਹਨੂੰ ਕਿੰਨਾ ਕੁ ਆਪਾਂ ਥਿੱਕ ਰੱਖਣਾ ਆ। ਬਹੁਤ ਜਲਦੀ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ, ਆਲੂਆਂ ਦੀ ਜ਼ਰੂਰਤ ਨਹੀਂ, ਪਿਆਜ਼ ਦੀ ਜ਼ਰੂਰਤ ਨਹੀਂ, ਅਤੇ ਸਿਰਫ ਕੜ੍ਹੀ ਪੱਤੇ ਦੇ ਪਕੌੜੇ ਇੱਕ ਵਾਰੀ ਜੇ ਤੁਸੀਂ ਖਾਓਗੇ ਨਾ, ਬੜੇ ਟੇਸਟੀ ਲੱਗਦੇ ਆ ਜੀ। ਸਾਡੇ ਤਾਂ ਘਰ ਦੇ ਵਿੱਚ ਬਹੁਤ ਹੀ ਜਲਦੀ ਜਲਦੀ ਆਪਾਂ ਇਹ ਪਕੌੜੇ ਬਣਾ ਲੈਂਦੇ ਹਾਂ, ਜਦੋਂ ਵੀ ਜੀਅ ਕਰਦਾ ਆ ਕੜ੍ਹੀ ਪੱਤਾ ਤੋੜੋ ਅਤੇ ਪਕੌੜੇ ਬਣਾ ਲਓ। ਬੇਸਣ ਚਾਹੀਦਾ ਆ, ਅਤੇ ਇਹਦੇ ਵਿੱਚ ਮੈਂ ਇੱਕ ਚਮਚ ਪਾਇਆ ਆ ਸੂਜੀ ਦਾ। ਸੂਜੀ ਜਿਹੜੀ ਹੈ ਇਹ ਪਾਉਣ ਦੇ ਨਾਲ ਇਸ ਤਰ੍ਹਾਂ ਹੁੰਦਾ ਆ ਕਿ ਇਹ ਜਿਹੜੇ ਪਕੌੜੇ ਆ ਸਾਡੇ ਬਹੁਤ ਹੀ ਕ੍ਰਿਸਪੀ ਬਣਦੇ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਲਸਣ ਦਾ ਲਸਣ ਨੂੰ ਕੁੱਟ ਕੇ ਪਾ ਸਕਦੇ, ਉਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ, ਪਰ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ, ਬਹੁਤ ਟੇਸਟੀ ਬਣਦੇ ਆ। ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਸੀ ਚਮਚ ਦੇ ਨਾਲ, ਇੰਨਾ ਕੁ ਹੀ ਇਹਨੂੰ ਪਤਲਾ ਰੱਖਣਾ ਹੈ, ਬਹੁਤ ਜ਼ਿਆਦਾ ਥਿੱਕ ਨਹੀਂ ਕਰਨਾ। ਇਸ ਤਰ੍ਹਾਂ ਕੜ੍ਹੀ ਪੱਤੇ ਨੂੰ ਡੰਡੀ ਇੱਕ ਲੈ ਲੈਣੀ, ਉਹਨੂੰ ਇਹਦੇ ਵਿੱਚ ਡਿਪ ਕਰਕੇ ਚੰਗੀ ਤਰ੍ਹਾਂ ਡਿਪ ਕਰਨ ਤੋਂ ਬਾਅਦ ਇਹਨੂੰ ਗਰਮ ਤੇਲ ਦਾ ਧਿਆਨ ਰੱਖਣਾ, ਤੇਲ ਬਿਲਕੁਲ ਜਿਹੜਾ ਸਾਡਾ ਗਰਮ ਹੋਣਾ ਚਾਹੀਦਾ ਆ। ਮੀਡੀਅਮ ਫਲੇਮ 'ਤੇ, ਪਹਿਲਾਂ ਤੇਜ਼ ਫਲੇਮ 'ਤੇ ਗਰਮ ਕਰਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਫਲੇਮ ਮੀਡੀਅਮ ਕਰ ਲੈਣੀ ਆ, ਅਤੇ ਇਸ ਤਰ੍ਹਾਂ ਅਸੀਂ ਪੱਤੇ ਪਾਉਂਦੇ ਜਾਣਾ। ਪਹਿਲਾਂ ਇਹਨੂੰ ਆਪਾਂ ਬਿਲਕੁਲ ਨਹੀਂ ਛੇੜਨਾ। ਉਸ ਤੋਂ ਬਾਅਦ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਪੱਕਣ ਦੇਣਾ ਆ। ਤੇਲ ਮੈਨੂੰ ਥੋੜ੍ਹਾ ਘੱਟ ਲੱਗ ਰਿਹਾ ਆ, ਚਲੋ ਮੈਂ ਅਗਲੀ ਵਾਰ ਜਿਹੜਾ ਦੂਸਰਾ ਬੈਚ ਪਾਉਣਾ ਉਹਦੇ ਵਿੱਚ ਮੈਂ ਤੇਲ ਇਹਨੂੰ ਤੇਲ ਥੋੜ੍ਹਾ ਜਿਹਾ ਮੈਂ ਹੋਰ ਪਾਵਾਂਗੀ। ਦੇਖੋ, ਬਹੁਤ ਵਧੀਆ ਕ੍ਰਿਸਪੀ ਹੋ ਜਾਂਦੇ ਆ, ਟੇਸਟੀ ਬਹੁਤ ਬਣਦੇ ਆ, ਹੈਲਥੀ ਬਹੁਤ ਆ ਸਾਡੀ ਸਿਹਤ ਵਾਸਤੇ। ਜਿਹੜਾ ਕੜ੍ਹੀ ਪੱਤਾ ਬਹੁਤ ਹੈਲਥੀ ਆ। ਵੈਸੇ ਵੀ ਆਪਾਂ ਕੋਈ ਸਬਜ਼ੀ ਬਣਾਉਂਦੇ ਆ ਤਾਂ ਤੁਸੀਂ ਤੜਕੇ ਦੇ ਵਿੱਚ ਪਾ ਲਿਆ ਕਰੋ, ਕੜ੍ਹੀ ਦੇ ਵਿੱਚ ਪਾ ਲਿਆ ਕਰੋ, ਇਹ ਬਹੁਤ ਵਧੀਆ ਆ ਸਾਡੇ ਵਾਲਾਂ ਵਾਸਤੇ, ਸਕਿੰਨ ਵਾਸਤੇ। ਜਿਹੜਾ ਕੜ੍ਹੀ ਪੱਤਾ ਆ ਨਾ, ਇਹ ਕੁਦਰਤ ਦਾ ਵਰਦਾਨ ਆ ਜੀ, ਇੰਨਾ ਵਧੀਆ ਆ। ਇਹਦੀ ਤੁਸੀਂ ਚਟਣੀ ਬਣਾ ਲਓ, ਮੈਂ ਚਟਣੀ ਵੀ ਬਣਾਈ ਆ ਕੜ੍ਹੀ ਪੱਤੇ ਦੀ। ਚਾਹੇ ਤੁਸੀਂ ਉਹਨੂੰ ਇੱਕ ਸਾਲ ਲਈ ਰੱਖ ਸਕਦੇ ਆ, ਉਹ ਚਟਣੀ ਕਦੇ ਖਰਾਬ ਨਹੀਂ ਹੁੰਦੀ। ਮੈਂ ਉਹਦੀ ਵੀ ਤੁਹਾਨੂੰ ਰੈਸਪੀ ਦੇਵਾਂਗੀ ਜੀ।
ਇਸ ਤਰ੍ਹਾਂ ਮੈਂ ਪਕੌੜੇ ਦੋਨਾਂ ਸਾਈਡਾਂ ਤੋਂ ਕ੍ਰਿਸਪੀ ਕਰਕੇ ਕੱਢ ਲਿਆ। ਦੇਖੋ, ਮੈਨੂੰ ਤੇਲ ਘੱਟ ਲੱਗ ਰਿਹਾ ਸੀ, ਇਸ ਕਰਕੇ ਮੈਂ ਤੇਲ ਜਿਹੜਾ ਸਰ੍ਹੋਂ ਦਾ ਕਾੜ੍ਹ ਕੇ ਰੱਖਿਆ ਹੋਇਆ, ਇਹਨੂੰ ਮੈਂ ਹੋਰ ਪਾ ਲਿਆ। ਉਨੀ ਦੇਰ ਤੇਲ ਗਰਮ ਹੁੰਦਾ, ਡੰਡੀਆਂ ਥੋੜ੍ਹੀਆਂ ਜਿਹੀਆਂ ਲੰਬੀਆਂ ਲੱਗ ਰਹੀਆਂ ਸੀ ਅਤੇ ਮੈਂ ਸੇ ਇਹਨੂੰ ਕਿਨਾਰਿਆਂ ਤੋਂ ਕੱਟ ਲਿਆ। ਦੂਸਰੇ ਪਾਸੇ ਸਾਡੀ ਬਣ ਰਹੀ ਹੈ ਗਰਮਾ ਗਰਮ ਚਾਹ। ਚਾਹ ਦੇ ਨਾਲ ਇੰਜੋਏ ਕਰਿਓ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਅਤੇ ਇਹ ਬਹੁਤ ਹੀ ਵਧੀਆ ਬਣਦੇ ਆ। ਤੇਲ ਗਰਮ ਹੋ ਗਿਆ। ਗਰਮ ਹੋਣ ਤੋਂ ਬਾਅਦ ਜੀ ਹੁਣ ਦੇਖੋ, ਮੈਂ ਦੁਬਾਰਾ ਫੇਰ ਇਹਨੂੰ ਤੇਲ ਦੇ ਵਿੱਚ ਪਾ ਰਹੀ ਹਾਂ। ਪਾਉਂਦੇ ਸਾਰ ਪਹਿਲਾਂ ਸਾਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਇਹ ਨਾਲ ਚਿਪਕ ਗਏ ਪੱਤੇ, ਪਰ ਜਦੋਂ ਆਪਾਂ ਤੇਲ ਦੇ ਵਿੱਚ ਪਾਉਣਾ, ਆਪਣੇ ਆਪ ਹੀ ਇਹਨਾਂ ਨੂੰ ਛੇੜਨਾ ਨਹੀਂ ਬਿਲਕੁਲ, ਇਹ ਪੱਤੇ ਇਕੱਲੇ ਇਕੱਲੇ ਹੋ ਜਾਂਦੇ ਆ ਅਤੇ ਕ੍ਰਿਸਪੀ ਬਹੁਤ ਬਣਦੇ ਆ ਜੀ। ਅਤੇ ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਹੋ, ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਤੁਹਾਨੂੰ ਰੈਸਪੀ ਕਿਹੋ ਜਿਹੀ ਲੱਗੀ ਆ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਜੋ ਵੀ ਮੈਨੂੰ ਮੇਰੀਆਂ ਭੈਣਾਂ, ਵੀਰੇ ਜੋ ਵੀ ਕਮੈਂਟ ਕਰਦੇ ਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਜੀ ਅਤੇ ਤੰਦਰੁਸਤ ਰੱਖੇ। ਇੰਨੇ ਕ੍ਰਿਸਪੀ ਹੋ ਜਾਂਦੇ ਆ ਕਿ ਜਿਹੜੀਆਂ ਇਹਦੀਆਂ ਡੰਡੀਆਂ ਆ, ਜਿਹੜੀਆਂ ਸਟੈਂਪਾਂ ਜਿਨ੍ਹਾਂ ਨੂੰ ਪੱਤੇ ਲੱਗੇ ਹੋਏ, ਉਹ ਵੀ ਬਹੁਤ ਕ੍ਰਿਸਪੀ ਹੋ ਜਾਂਦੀਆਂ ਆ, ਉਹ ਵੀ ਖਾਣ ਨੂੰ ਬਹੁਤ ਟੇਸਟੀ ਲੱਗਦੀਆਂ ਆ। ਅਤੇ ਤੁਸੀਂ ਚਾਹੋ ਤਾਂ ਇਕੱਲੇ ਪੱਤਿਆਂ ਦੇ ਵੀ ਬਣਾ ਸਕਦੇ ਆ, ਪਰ ਜੋ ਇੱਦਾਂ ਖਾਣ ਦਾ ਮਜ਼ਾ ਆਉਂਦਾ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਦੇਖੋ, ਸਾਰੇ ਮੈਂ ਪਕੌੜੇ ਬਣਾ ਕੇ ਕੱਢ ਰਹੀ ਹਾਂ ਅਤੇ ਮੈਂ ਇਸ ਤਰ੍ਹਾਂ ਨਾਲ ਨਾਲ ਪਾ ਰਹੀ ਹਾਂ। ਯਕੀਨ ਜਾਣਿਓ, ਇੰਨੇ ਪਸੰਦ ਆਏ ਆ। ਅੱਜ ਮੈਂ ਵਾਇਸ ਓਵਰ ਕਰ ਰਹੀ ਹਾਂ ਅਤੇ ਮੇਰੀ ਬੇਟੀ ਕਹਿ ਰਹੀ ਕਿ ਮੰਮਾ, ਇੱਕ ਵਾਰੀ ਫੇਰ ਬਣਾ ਲਓ। ਅਗਰ ਤੁਹਾਡੇ ਤੋਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਪਕੌੜੇ ਨਹੀਂ ਬਣਦੇ ਆ, ਦੇਖੋ ਇਸ ਤਰ੍ਹਾਂ ਤੁਸੀਂ ਇਹਨੂੰ ਗੁਲਾਈ ਦੇ ਵਿੱਚ ਵੀ ਪਕੌੜਿਆਂ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਮੋੜ ਕੇ ਨਾ ਸਟੈਂਪ ਨੂੰ ਇਸ ਤਰ੍ਹਾਂ ਤੇਲ ਦੇ ਵਿੱਚ ਇਹਨੂੰ ਫਰਾਈ ਕਰ ਸਕਦੇ ਆ। ਇਸ ਤਰ੍ਹਾਂ ਵੀ ਬਹੁਤ ਜਲਦੀ ਫਰਾਈ ਹੁੰਦੇ ਆ। ਦੇਖੋ ਇਸ ਤਰ੍ਹਾਂ ਜਿਵੇਂ ਤੁਹਾਨੂੰ ਸੌਖਾ ਲੱਗਦਾ। ਪਕੌੜੇ ਸਾਡੇ ਬਣ ਕੇ ਹੋ ਗਏ ਆ ਜੀ ਤਿਆਰ ਅਤੇ ਹੁਣ ਮੈਂ ਇਹਨਾਂ ਨੂੰ ਕਰਾਂਗੀ ਸਰਵ, ਸਰਵਿੰਗ ਪਲੇਟ ਦੇ ਵਿੱਚ ਸਰਵ ਕਰਾਂਗੀ। ਦੇਖੋ ਕਿੰਨੇ ਵਧੀਆ ਲੱਗ ਰਹੇ ਆ, ਕ੍ਰਿਸਪੀ ਲੱਗ ਰਹੇ ਆ, ਬਹੁਤ ਹੀ ਜ਼ਿਆਦਾ ਟੇਸਟੀ ਸੀਗੇ। ਅਜਵਾਇਣ ਦਾ ਟੇਸਟ ਆ ਰਿਹਾ ਸੀ। ਕੈਚਅਪ ਤਾਂ ਮੈਂ ਪਾ ਰਹੀ ਹਾਂ, ਪਾਊਚ ਸੀ ਮੇਰੇ ਕੋਲ ਪਏ ਹੋਏ, ਪਰ ਕੈਚਅਪ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਇਸੇ ਤਰ੍ਹਾਂ ਹੀ ਬਹੁਤ ਟੇਸਟੀ ਲੱਗਦੇ ਆ। ਚਾਹ ਹੋਵੇ ਗਰਮਾ ਗਰਮ, ਨਾਲ ਹੋਵੇ ਕੜ੍ਹੀ ਪੱਤੇ ਦੇ ਪਕੌੜੇ, ਬਹੁਤ ਟੇਸਟੀ ਲੱਗਦੇ ਆ। ਤੁਹਾਨੂੰ ਮੈਂ ਇਹਦਾ ਕਰੰਚ ਦਿਖਾਉਣ ਲੱਗੀ ਹਾਂ, ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਕਿੰਨੇ ਵਧੀਆ ਕ੍ਰਿਸ ਕ੍ਰਿਸਪੀ ਬਹੁਤ ਬਣੇ ਆ ਜੀ। ਅਤੇ ਇਸ ਤਰ੍ਹਾਂ ਤੁਸੀਂ ਬਣਾਓ ਮਿੰਟਾਂ ਵਿੱਚ ਹੀ।
ਤੋੜ ਕੇ ਦਿਖਾਉਂਦੀ ਹਾਂ, ਦੇਖੋ।
ਆਹ ਦੇਖੋ, ਇਹ ਕ੍ਰਿਸਪੀ ਪਕੌੜੇ ਸਾਡੇ ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਆ ਜੀ।
ਬਿਲਕੁਲ ਸੌਫਟ।
ਮੈਂ ਤਾਂ ਕਹਿੰਦੀ ਹਾਂ ਕੋਈ ਆਊਗਾ ਨਾ, ਕੋਈ ਸਾਡੇ ਗੈਸਟ ਆਵੇ ਜਾਂ ਕੋਈ ਵੀ ਸਾਡੇ ਘਰ ਆਵੇ, ਆਹ ਪਕੌੜੇ ਬਣਾ ਕੇ ਖਿਲਾ ਦਿਓ ਜੀ, ਸਭ ਪਕੌੜੇ ਭੁੱਲ ਜਾਓਗੇ, ਬਹੁਤ ਹੀ ਵਧੀਆ ਲੱਗਦੇ ਆ। ਕੈਚਅਪ ਲਾ ਲਓ, ਮੈਂ ਕੈਚਅਪ ਦੇ ਨਾਲ ਟੇਸਟ ਕਰਕੇ ਪ੍ਰਦੀਪ ਨੂੰ ਦਿਖਾ ਰਹੀ ਸੀ। ਆਪਣੀ ਬੇਟੀ ਨੂੰ ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਕਰਵਾਉਂਦੀ ਹੁੰਦੀ, ਪਹਿਲਾਂ ਬਹੁਤ ਪਸੰਦ ਆਏ, ਉਸ ਤੋਂ ਬਾਅਦ ਜੀ ਟੇਸਟ ਮੈਂ ਕਰਦੀ ਹੁੰਦੀ ਹਾਂ। ਨਮਕ, ਮਿਰਚ, ਅਜਵਾਇਣ ਦਾ ਟੇਸਟ ਬਹੁਤ ਹੀ ਵਧੀਆ, ਬਹੁਤ ਹੀ ਅਮੇਜ਼ਿੰਗ ਆ ਰਿਹਾ ਸੀ। ਕੜ੍ਹੀ ਪੱਤੇ ਦਾ ਜੋ ਟੇਸਟ ਆ ਰਿਹਾ ਸੀ ਉਹ ਤਾਂ ਬਿਲਕੁਲ ਅਲੱਗ ਸੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਆ। ਬਣਾਓਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ, ਪਰ ਬਣਾਇਓ ਇਸ ਤਰ੍ਹਾਂ ਜਿਵੇਂ ਮੈਂ ਬਣਾਏ ਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।